ਹਿੰਦੂਸਤਾਨ ਦੇ ਲੋਕਾਂ ਦਾ ਸਪੈਸ਼ਲ ਪੰਜਾਬ ਦੇ ਲੋਕਾਂ ਦਾ ਸਾਡੇ ਨੌਜਵਾਨ ਸਾਥੀਆਂ ਦਾ ਇਹ ਫਰਜ ਬੰਦਾ ਕਿ ਅੱਜ ਦੇ ਦਿਨ ਅਸੀਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਨੂੰ ਨਮਨ ਕਰੀਏ ਔਰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ ਜਿਹੜਾ ਸੁਪਨਾ ਉਹਨਾਂ ਨੇ ਹਿੰਦੂਸਤਾਨ ਆਜ਼ਾਦ ਹਿੰਦੂਸਤਾਨ ਦਾ ਲਿੱਤਾ ਸੀ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ 24-24 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਸਾਹਤ ਦਾ ਜਾਨ ਪੀ ਲਿਆ ਔਰ ਸਭ ਤੋਂ ਵੱਡੀ ਚੀਜ਼ ਜਦੋਂ 12 ਸਾਲ ਦੀ ਉਮਰ ਸੀਗੀ ਅ ਪਗਨ ਸਿੰਘ ਜੀ ਦੀ ਸੁਖਦੇਵ ਜੀ ਦੀ ਜਦੋਂ ਜਨਰਲ ਡਾਇਲ ਨੇ ਜਲੀਆਂ ਵਾਲੇ ਬਾਗ ਚ ਗੋਲੀਆਂ ਚਲਾਈਆਂ ਔਰ ਇਹ ਛੋਟੇ ਬੱਚੇ ਜਦੋਂ ਇਹਨਾਂ ਨੇ ਉੱਤੇ ਖੂਨ ਦਾ ਮੰਜ਼ਰ ਦੇਖਿਆ ਉਹ ਜਿਹੜਾ ਉਹ ਸਾਡਾ ਖੂ ਸੀਗਾ ਉਹ ਲਹੂ ਨਹਾਨ ਦੇਖਿਆ ਤੇ ਉਦੋਂ ਇਹਨਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਇਹਨਾਂ ਅੰਗਰੇਜ਼ਾਂ ਤੋਂ ਆਪਣੇ ਦੇਸ਼ ਨੂੰ ਆਜ਼ਾਦ ਕਰਨ ਧਰਤੀ ਨੂੰ ਆਜ਼ਾਦ ਕਰਨਾ ਔਰ ਇਹਨਾਂ ਨੇ ਸਪਨਾ ਜਿਹੜਾ ਲਿੱਤਾ ਸੀ ਉਹਨੂੰ ਆਪਣੀ ਸ਼ਹਾਦਤ ਦੇ ਕੇ ਫਾਂਸੀ ਦਾ ਫੰਦਾ ਚੁੱਕ ਕੇ ਇਹਨੂੰ ਪੂਰਾ ਕੀਤਾ ਉਹ ਸਾਡਾ ਸਾਰਿਆਂ ਦਾ ਨੈਤਿਕ ਮੋਰਲ ਰਿਸਪੋਨਸੀਬਿਲਟੀ ਹੈ ਕਿ ਅਸੀਂ ਉਹਨਾਂ ਦੇ ਦਿਖਾਇਆ ਰਸਤੇ ਚੱਲਦੇ ਹਾਂ ਆਪਣੇ ਦੇਸ਼ ਸ਼ਹਿਰ ਪੰਜਾਬ ਦੀ ਸੇਵਾ ਕਰ ਸਕੀਏ। ਜੀ ਦੀ ਦੇ ਅਰੇ ਉਪਰ ਸ਼ਰਧਾਂਜਲੀ ਦੇਣ ਵਾਸਤੇ ਸਪੈਸ਼ਲ ਤੌਰ ਤੇ ਪੰਖੀਓ ਕੀ ਕਰਦੇ। ਸਾਡੇ ਸਾਰੇ ਹਿੰਦੁਸਤਾਨ ਦੇ ਲੋਕਾਂ ਦਾ ਸਪੈਸ਼ਲ ਪੰਜਾਬ ਦੇ ਲੋਕਾਂ ਦਾ ਸਾਡੇ ਨੌਜਵਾਨ ਸਾਥੀਆਂ ਦਾ ਇਹ ਫਰਜ ਬੰਦਾ ਹੈ ਕਿ ਅੱਜ ਦੇ ਦਿਨ ਅਸੀਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਨੂੰ ਨਮਨ ਕਰੀਏ ਔਰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ ਜਿਹੜਾ ਸੁਪਨਾ ਉਹਨਾਂ ਨੇ ਹਿੰਦੁਸਤਾਨ ਆਜ਼ਾਦ ਹਿੰਦੁਸਤਾਨ ਦਾ ਲਿਖਤਾ ਸੀ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ ਕਿਉਂਕਿ ਆਜ਼ਾਦ ਦਾ ਦਿਨ ਸਾਡੇ ਸਾਰੇ ਵਾਸਤੇ ਬੜਾ ਪ੍ਰੇਰਨਾ ਸੋਤਰਾ ਹੈ। 24-24 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਸ਼ਹਾਦਤ ਦਾ ਜਾਨ ਪੀ ਲਿਆ। ਉਹ ਸਭ ਤੋਂ ਵੱਡੀ ਚੀਜ਼ ਜਦੋਂ 12 ਸਾਲ ਦੀ ਉਮਰ ਸੀਗੀ ਆ ਭਗਤ ਸਿੰਘ ਜੀ ਦੀ ਸੁਖਦੇਵ ਜੀ ਦੀ ਜਦੋਂ ਜਨਰਲ ਡਾਇਲ ਨੇ ਜਲੀਆਂ ਵਾਲੇ ਬਾਗ 'ਚ ਗੋਲੀਆਂ ਚਲਾਈਆਂ। ਉਹਰੇ ਛੋਟੇ ਬੱਚੇ ਜਦੋਂ ਇਹਨਾਂ ਨੇ ਉੱਤੇ ਖੂਨ ਦਾ ਮੰਜ਼ਰ ਦੇਖਿਆ ਉਹ ਜਿਹੜਾ ਉਹ ਸਾਡਾ ਖੂਹ ਸੀਗਾ ਉਹ ਲਹੂ ਲੋਹਾਂ ਦੇਖਿਆ ਤੇ ਉਦੋਂ ਇਹਨਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਇਹਨਾਂ ਅੰਗਰੇਜ਼ਾਂ ਤੋਂ ਆਪਣੇ ਦੇਸ਼ ਨੂੰ ਜਾਦ ਕਰਾਂ ਧਰਤੀ ਨੂੰ ਜਾਦ ਕਰਾਂ। ਉਹਰੇ ਇਹਨਾਂ ਨੇ ਸੁਪਨਾ ਜਿਹੜਾ ਲਿੱਤਾ ਸੀ ਉਹਨੂੰ ਆਪਣੀ ਸ਼ਹਾਦਤ ਦੇ ਕੇ ਫਾਂਸੀ ਦਾ ਫੰਦਾ ਚੁੰਮ ਕੇ ਇਹਨੂੰ ਪੂਰਾ ਕੀਤਾ ਸਾਡਾ ਸਾਰਿਆਂ ਦਾ ਨੈਤਿਕ ਮੋਰਲ ਰਿਸਪੋਨਸਿਬਿਲਟੀ ਹੈ ਕਿ ਇਸ ਕੋਨੇ ਦਿਖਾਈ ਰਸਤੇ ਚੱਲਦੇ ਆਪਣੇ ਦੇਸ਼ ਸ਼ਹਿਰ ਪੰਜਾਬ ਦੀ ਸੇਵਾ ਕਰ ਸਕੀਏ ਹਾਂ ਸਰ ਰਾਜਨੀਤੀ ਦੇਖੀ ਤਾਂ ਬੜੀ ਉਥਲ-ਪੁਥਲ ਮਚੀ ਰਹੀ ਹੈ ਦਿੱਲੀ ਦੇ ਵਿੱਚ ਮੁੱਖ ਮੰਤਰੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਿਦਾਂ ਦੇਖਦੇ ਹੋ ਕਿਉਂਕਿ ਕੁਝ ਜਿਹੜੇ ਕਾਂਗਰਸ ਨੇ ਆਗੂ ਨਹੀਂ ਉਹਨਾਂ ਦੇ ਹੱਕ ਵਿੱਚ ਨਹੀਂ ਤੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਨੇ ਬਿਆਨ ਉਲਟ ਹੈ ਨਹੀਂ ਉਹ ਦੇਖੋ ਆਪਣੀ ਆਪਣੀ ਉਹ ਹਰ ਬੰਦੇ ਦੇ ਵਿਚਾਰ ਹੁੰਦੇ ਆ ਬੜੀ ਇੱਕ ਚੀਜ਼ ਬੜੀ ਕਲੀਅਰ ਹੈ ਰਾਜਨੀਤੀ ਦੇ ਵਿੱਚ ਜਦੋਂ ਕੋਈ ਇਹ ਗੱਲ ਕਹਿੰਦਾ ਲੀਡਰ ਕਿ ਮੈਂ ਕਰਪਸ਼ਨ ਖਤਮ ਕਰਵਾਸੇ ਆ ਮੇਰੀ ਪਾਰਟੀ ਦਾ ਜਿਹੜਾ ਏਮ ਕਰਪਸ਼ਨ ਖਤਮ ਕਰਨਾ ਤੇ ਜਦੋਂ ਉਹਦੇ ਤੇ ਕਰਪਸ਼ਨ ਦੇ ਚਾਰਜ ਹੀ ਲੱਗਦੇ ਆ ਔਰ ਉਹ ਅੰਦਰ ਹੁੰਦਾ ਤੇ ਦੈਟ ਇਜ਼ ਅ ਵੈਰੀ ਮਚ ਅਨਫੋਰਚੂਨੇਟ ਇਹ ਬੜੀ ਹੀ ਮੰਦ ਭਾਗੀ ਗੱਲ ਹੈ ਕਿ ਉਸੇ ਕਰਪਸ਼ਨ ਦੇ ਕੇਸ 'ਚ ਉਹਨਾਂ ਨੂੰ ਫੜਿਆ ਗਿਆ ਜਿਹਨੂੰ ਲੈ ਕੇ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਇੱਕ ਐਗਜ਼ਿਟੇਸ਼ਨ ਸਟਾਰਟ ਕੀਤੀ ਜਦੋਂ ਅਨਾ ਹਜਾਰੇ ਜੀ ਦੇ ਲੀਡਰਸ਼ਿਪ ਦੇ ਵਿੱਚ ਉਹਨਾਂ ਨੇ ਮੂਵਮੈਂਟ ਚਲਾਈ ਸੀਗੀ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਭਾਰਤ ਲੋਕ ਕਰਪਸ਼ਨ ਮੁਕਤ ਕਰਾਂਗੇ ਅੱਜ ਉਹੀ ਲੀਡਰ ਜਿਹੜਾ ਕਰਪਸ਼ਨ ਦੇ ਕੇਸ 'ਚ ਅੰਦਰ ਗਿਆ ਹੈ ਤੋਂ ਲਾ ਜਿਹੜਾ ਕਾਨੂੰਨ ਆਪਣਾ ਕੰਮ ਕਰੇਗਾ ਔਰ ਜੋ ਬਾਕੀ ਨਾਲ ਹੋਇਆ ਹੈ ਅਗਰ ਕੋਰਟ ਮਤਲਬ ਇਹਨਾਂ ਨੂੰ ਬਰੀ ਕਰੇ ਇਹਨਾਂ ਨੂੰ ਅੰਦਰ ਕਰੇ ਇਹ ਫੈਸਲਾ ਕਾਨੂੰਨ ਨੇ ਕਰਨਾ ਕੋਰਟ ਨੇ ਕਰਨਾ ਸਰ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਕਿ ਹੁਣ ਪੰਜਾਬ ਦੀ ਵਾਰੀ ਹੈ ਪੰਜਾਬ ਦੇ ਵਿੱਚ ਵੀ ਉਹੀ ਸ਼ਰਾਬ ਨੀਤੀ ਲਾਗੂ ਕੀਤੀ ਗਈ ਕਿਥੀ ਕੀ ਲੱਗਦਾ ਬਿਲਕੁਲ ਅਗਰ ਸੇਮ ਪਾਲਿਸੀ ਪੰਜਾਬ ਦੇ ਵਿੱਚ ਹੈ ਤਾਂ ਉਹਦੀ ਇਨਕੁਆਰੀ ਨੇਚਰਲੀ ਵੈਸੇ ਤਾਂ ਇਨਕੁਆਰੀ ਹੋ ਚੁੱਕੀ ਹੈ ਔਰ ਆਨਮਲੇ ਦਿਨਾਂ ਤੇ ਹੋ ਸਕਦਾ ਹੈ ਕਿ ਕੁਝ ਨਾ ਕੁਝ ਇਹਦੇ ਬਾਰੇ ਵੀ ਡਿਟੇਲਸ ਜਿਹੜੀਆਂ ਹੈ ਪੀਡੀਪਾਰਟਮੈਂਟ ਜਿਹੜੀਆਂ ਦਿਖਾਏਗਾ ਔਰ ਕਾਨੂੰਨ ਆਪਣਾ ਰਸਤਾ ਜਿਹੜਾ اختیار ਕਰੇਗਾ ਔਰ ਸਾਨੂੰ ਸਾਰਿਆਂ ਨੂੰ ਕੋਰਟ ਤੇ ਵੀ ਵਿਸ਼ਵਾਸਰ ਕਾਨੂੰਨ ਤੇ ਵੀ ਵਿਸ਼ਵਾਸ ਹੈ। ਪਰ ਸਰ ਕੁਝ ਕੰਪਲੀਟਾਂ ਵੀ ਦਿਖਾਈਆਂ ਜਾ ਰਹੀਆਂ ਪੁਰਾਣੀਆਂ ਕਿ ਕਾਂਗਰਸੀ ਆਗੂਆਂ ਵੱਲੋਂ ਹੀ ਜਿਹੜੀਆਂ ਨੇ ਸ਼ਿਕਾਇਤਾਂ ਜਿਹੜੀਆਂ ਨੇ ਪਹਿਲਾਂ ਦਿੱਤੀਆਂ ਗਈਆਂ ਸੀ ਤੇ ਹੁਣ ਉਹੀ ਜਿਹੜੇ ਨੇ ਵਕਾਲਤ ਕਰਦੇ ਵੀ ਕਿਤੇ ਨਾ ਕਿਤੇ ਨਾ ਦੇ। ਅ ਦੇਖੋ ਮੈਂ ਅੱਗੇ ਕਿਹਾ ਕਿ ਮੇਰੇ ਨਾਲ ਕਈ ਲੋਕ ਨਹੀਂ ਸਹਿਮਤ ਹੋਣਗੇ। ਬਟ ਮੈਂ ਇੱਕ ਚੀਜ਼ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਖੁਦ ਸ਼ੀਸ਼ੇ ਦੇ ਘਰਾਂ ਚ ਆਪਾ ਰਹਿੰਦੇ ਹੋਈ ਤੇ ਦੂਜੇ ਦੇ ਪੱਥਰ ਨਹੀਂ ਮਾਰੀਦੇ। ਔਰ ਇਹ ਪਾਰਟੀ ਜਦੋਂ ਇਹਦਾ ਪਾਰਟੀ ਦਾ ਜਨਮ ਹੀ ਇਸ ਗਲਤੀ ਹੋਇਆ ਇਹਦਾ ਬੇਸ ਹੀ ਹੈ ਦੇਖੋ ਕਾਂਗਰਸ ਪਾਰਟੀ ਦਾ ਜਦੋਂ ਜਨਮ ਹੋਇਆ ਤੇ ਇਹਦਾ ਇੱਕ ਬੇਸਿਕ ਜਿਹੜਾ ਸੋਚ ਸੀਗੀ ਉਸੇ ਸੈਕੂਲਰ ਵੀ ਹਿੰਦੂ ਮੁਸਲਮਾਨ ਬਹੁਤ 파르ਸੀ ਜੈਨ ਸਭ ਨਾਲ ਲੇ ਕੇ ਚੱਲਣਾ ਹੈ ਔਰ ਅੱਜ ਵੀ ਕਾਂਗਰਸ ਉਸ ਗੱਲ ਤੇ ਖੜੀ ਹੈ ਔਰ ਦੂਸਰਾ ਦੇਸ਼ ਦੀ ਆਜ਼ਾਦੀ ਦੀ ਗੱਲ ਜਿਵੇਂ ਆਪਾਂ ਆ ਨੌਜਵਾਨਾਂ ਨੂੰ ਛੱਡਦਾ ਸੋਣ ਪੇਟ ਕਰਨ ਆਏ ਆ ਸੋ ਇਸ ਪਾਰਟੀ ਦਾ ਜਨਮ ਹੋਇਆ ਸੀ ਕ腐ਸ਼ਨ ਨੂੰ ਲੈ ਕੇ ਵੀ ਅਸੀਂ ਹਿੰਦੁਸਤਾਨ ਨੂੰ ਕ腐ਸ਼ਨ ਮੁਕਤ ਕਰਾਂਗੇ ਔਰ ਮੈਂ ਫਿਰ ਕਹਿਣਾ ਚਾਹੁੰਦਾ ਵੀ ਇਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਟੌਪ ਦਾ ਲੀਡਰ ਹੈ ਉਸੇ ਕ腐ਸ਼ਨ ਦੇ ਕੇਸ 'ਚ ਉਹ ਅੱਜ ਅੰਦਰ ਹੈ ਔਰ ਕੋਰਟ ਨੇ ਵੀ ਉਹਨਾਂ ਨੂੰ 2ਾਈ ਤੱਕ ਰਿਮਾਂਡ ਤੇ ਪੀਚਿਆ ਸਰ ਜਿਸ ਤਰ੍ਹਾਂ ਤੁਸੀਂ ਕਹਿ ਵੀ ਪੰਜਾਬ ਦੀ ਜਿਹੜੀ ਇਨਕੁਆਇਰੀ ਵੀ ਹੋਈ ਹੈ ਲੱਗਦਾ ਕਿ ਹੁਣ ਬੜੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਠੇਰੇ ਨੇ ਜਿਹੜੇ ਨੇ ਵੀ ਇਸ ਮਾਮਲੇ ਦੇ ਵਿੱਚ ਫਸਦੇ ਨੇ ਜਰਾ ਸਾਹ ਅ ਦੇਖੋ ਸਾਨੂੰ ਸਾਰਿਆਂ ਨੂੰ ਲੋਕ ਚੁਣ ਕੇ ਭੇਜਦੇ ਆ ਨਾ ਕ腐ਸ਼ਨ ਕਰਨ ਵਾਸਤੇ ਭੇਜਦੇ ਆ ਉਹ ਨਾ ਆਪਣੇ ਘਰ ਦੇ ਬੰਦਿਆਂ ਦੇ ਫਾਇਦਿਆਂ ਵਾਸਤੇ ਭੇਜਦੇ ਆ ਤੇ ਜਦੋਂ ਅਸੀਂ ਇਹ ਕੰਮ ਕਰਾਂਗੇ ਚਾਹੇ ਮੈਂਵਾ ਚ ਕੋਈ ਵੀ ਬੰਦਾ ਹੈ ਤੇ ਹੀ ਵਿਲ ਹੈਵ ਟੂ ਸਫਰ ਉਹਨੂੰ ਕਾਨੂੰਨ ਦਾ ਸਾਹਮਣਾ ਲੋਕਾਂ ਦਾ ਸਾਹਮਣਾ ਕਰਨਾ ਹੀ ਪਏਗਾ ਉਹ ਕਰਨਾ ਚਾਹੀਦਾ ਵੀ ਹੈ ਥਿਸ ਇਜ਼ आवर ਮੋਰਲ ਰਿਸਪੌਂਸਿਬਿਲਟੀ ਕਿ ਅਸੀਂ ਨੋਨ ਕ੍ਰਪਟ ਹੋਈਏ ਅਸੀਂ ਜਦੋਂ ਬਾਰ ਬਾਰ ਚੀਕਾਂ ਮਾਰ ਕੇ ਕਹਿੰਦੇ ਆ ਸੇਜਾਂ ਤੇ ਕਿ ਬਈਆ ਨੋਨ ਕ੍ਰਪਟ ਨੋਨ ਕ੍ਰਪਟ ਇਹ ਕੋਈ ਲਾਇਸੈਂਸ ਥੋੜੀ ਹੈ ਕ੍ਰਪਟ ਹੋਣਾ ਵੀ ਕਿਉਂ ਹੈ ਤੁਸੀਂ ਕੋਈ ਕਰਪਸ਼ਨ ਕਰਨ ਵਾਸਤੇ ਥੋੜੀ ਇਸ ਫੀਲਡ ਚ ਆਓ ਸੇਵਾ ਕਰਨ ਵਾਸਤੇ ਆਇਓ ਸੋ ਜਿਨੇ ਜਿਨੇ ਵੀ ਜੋ ਜੋ ਕੀਤਾ ਹੈ ਹੀ ਵਿਲ ਹੈਵ ਟੂ ਸਫਰ ਉਹਨੂੰ ਸਫਰ ਕਰਨਾ ਹੀ ਪਏਗਾ ਸਰ ਕਾਂਗਰਸ ਪਾਰਟੀ ਬਲੋਕ ਕਦੋਂ ਤੱਕ ਪੰਜਾਬ ਦੇ ਜਿਹੜੇ ਲੀਡਰ ਹੈ ਉਹਨਾਂ ਦਾ ਜਿਹੜਾ ਨਾਮ ਕੋਸ਼ਿਸ਼ ਦਿੱਤਾ ਜਾ ਉਹ ਗੱਲ ਲੁਧਿਆਣਾ ਵਾਸਤੇ ਇਹ ਦੋ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ ਕਹਿੰਦੇ ਇੱਕ ਤਾਂ ਮੈਂਬਰ ਪਾਰਲੀਮੈਂਟ ਜਿਹੜੇ ਰਹੇ ਨੇ ਰਵਨੀਤ ਸਿੰਘ ਬਿੱਟੂ ਤੇ ਹੁਣ ਮਨੋਜੀਤ ਤਵਾਰੀ ਨੂੰ ਲੈ ਕੇ ਵੀ ਕਾਫੀ ਜਿਹੀ ਚਰਚਾ ਵਾਂ ਚੱਲ ਰਹੀਆਂ ਨੇ ਕਹਿੰਦੇ ਵੀ ਟਿਕਟ ਜਿਹੜੀ ਆ ਸਫਲ ਹੋ ਸਕਦੀ ਹੈ ਰਵਨੀਤ ਸਿੰਘ ਬਿੱਟੂ ਜੀ ਨੂੰ ਲੁਧਿਆਣਾ ਦੇ ਲੋਕ ਔਰ 10 ਸਾਲ ਲੋਕਾਂ ਨੇ ਬੜਾ ਉਹਨਾਂ ਨੂੰ ਪਿਆਰ ਦਿੱਤਾ ਅੱਜ ਵੀ ਲੋਕ ਉਹਨਾਂ ਨੂੰ ਚਾਹੁੰਦੇ ਆ ਕੋਈ ਸੀਟ ਚੇਂਜ ਨਹੀਂ ਹੋएगी ਰਵਨੀ ਸਿੰਘ ਬਿੱਟੂ ਜੀ ਇਥੇ ਇਲੈਕਸ਼ਨ ਲੜ ਰਹੇ ਆ ਐਂਡ दैट इज कन्फर्म ਕਿ ਇਲੈਕਸ਼ਨ ਆ ਜਿਹੜੀਆਂ 1 ਜੂਨ ਨੂੰ ਆ ਸਭ ਤੋਂ ਲਾਸਟ ਪੰਜਾਬ ਦੀਆਂ ਇਲੈਕਸ਼ਨਸ ਆ ਸੋ ਇਸ ਕਰਕੇ ਥੋੜਾ ਅ ਡਿਲੇ ਹੋ ਰਿਹਾ ਬਟ ਮਤਲਬ ਨੋਟ ਅ ਬਿਗ ਡੀਲ ਨੋਟ ਅ ਬਿਗ ਥਿੰਗ ਹੋਰ ਹਫਤੇ 10 ਦਿਨ ਦੇ ਵਿੱਚ ਜਿਹੜੀ ਹੈ ਟਿੱਕਟ ਅਨਾਉਂਸ ਹੋ ਜਾਣਗੇ ਸਰ ਪਾਰਟੀ ਬਦਲ ਨੂੰ ਲੈ ਕੇ ਲਗਾਤਾਰ ਚਰਚਾਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਕੀ ਕੋਈ ਕਾਂਗਰਸੀ ਆਗੂ ਦਾ ਪਿੱਛੇ ਜਾਂ ਕਿ ਨਾਮ ਵੀ ਕਹਿੰਦੇ ਬੜਾ ਹਾਈਲਾਈਟ ਹੋ ਰਿਹਾ ਕਿ ਕਹਿੰਦੇ ਵੀ ਪਾਰਟੀ ਬਹੁਤ ਬਦਲ ਰਹੀ ਹੈ ਉਹ ਨਾ ਕਿਹੜਾ ਸਰ ਉਹ ਤਾਂ ਹੁਣ ਤੁਹਾਨੂੰ ਪਤਾ ਚੁੱਕੀ ਤੁਂ ਜੇਲਾ ਪਰਦਾ ਰੋ ਲੁਧਿਆਣੇ ਦੇ ਦੇਖੋ ਕੋਈ ਵੀ ਕਾਂਗਰਸ ਆਗੂ ਲੁਧਿਆਣੇ ਦੇ ਵਿੱਚ ਪਾਰਟੀ ਬਦਲ ਨਹੀਂ ਰਿਹਾ ਔਰ ਹਰ ਕਾਂਗਰਸੀ ਆਗੂ ਆਪਣੀ ਪਾਰਟੀ ਪੰਜੇ ਦੇ ਨਿਸ਼ਾਨ ਤੇ ਇੰਦਰਾਜੀ ਦਾ ਸੁਪਨਾ ਅਰਜੀਵ ਜੀ ਦਾ ਸੁਪਨਾ ਰਾਹੁਲ ਜੀ ਸੋਨੀਆ ਜੀ ਖੜਗੇ ਜੀ ਉਹਨਾਂ ਦੇ ਨਾਲ ਔਰ ਜਿਨ੍ਹਾਂ ਨੇ ਇੰਨੀ ਕਾਲਾਂ ਕਾਲੀ ਇੰਨੀਆਂ ਲੜਾਈਆਂ ਲੜੀਆਂ ਆਪਣੀ ਪਾਰਟੀ ਵਾਸਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਮੇਰਾ خیال ਹੈ ਕਿ ਕੱਲ ਦੀ ਜੁਮਾ ਜੁਮਾ ਪਾਰਟੀ ਹੈ ਇਹ ਝਾੜੂ ਵਾਲੇ ਇਹਦੇ ਤਾਂ ਕੋਈ ਜਾਏਗਾ ਨਹੀਂ ਰਹਿ ਗਿਆ ਬੀਜੇਪੀ ਅਗਰ ਆਪ ਉਸ ਪਾਰਟੀ ਦੀ ਗੱਲ ਕਰ ਰਹੀਏ ਤੁਸੀਂ ਆਪ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ 'ਵੀ 13 ਤੇ 13 ਸੀਟਾਂ 'ਤੇ ਬੀਜੇਪੀ ਅਗਰ ਇਕੱਲੀ ਲੜਦੀ ਹੈ ਤੇ ਕੋਈ ਸੀਟ ਨਹੀਂ ਦੇ ਸਕਦੀ ਠੀਕ ਹੈ ਇਹਨਾਂ ਦਾ ਸਮਝੌਤਾ ਅਗਰ ਹੁੰਦਾ ਹੈ ਤੇ ਇਹਨਾਂ ਕੇ ਬੜਾ ਬਿੱਗ ਆਫ ਸਾਈਕਲਸ ਹੈ ਲਾਈਕ ਫਾਰਮਰ ਇਸ਼ੂ ਤੇ ਉਦੋਂ ਫਿਰ ਅਕਾਲੀ ਦਲ ਕਿਹੜੇ ਮੂੰਹ ਨਾਲ ਪਿੰਡਾਂ 'ਚ ਜਾ ਕੇ ਵੋਟ ਮੰਗੇਗਾ ਸੋ ਇਹ ਸਾਰੀਆਂ ਚੀਜ਼ਾਂ ਬਟ ਆਉਣ ਵਾਲੇ ਦਿਨਾਂ 'ਚ ਹਰ ਸਮੀਕਰਨ ਜਿਹੜਾ ਕਲੀਅਰ ਹੋ ਜਾਏਗਾ ਥੈਂਕ ਯੂ ਹਾਂ ਜੀ ਸਤਿ ਪਿਆਲਾ ਸ਼ੁਭਾ ਅਸ਼ੋਕ ਥਾਪਰ ਜੀ ਅੱਜ ਸਰ ਅਸ਼ੀਦੀ ਜੀ ਆਰਾਮ ਦਿਹਾੜਾ ਮੈਂ ਆਇਆ ਜਾ ਰਿਹਾ ਅੱਜ 94 ਦਾ ਸ਼ਹੀਦੀ ਦਿਵਸ ਲੁਧਿਆਣਾ ਸ਼ਹਿਰ ਦੇ ਵਿੱਚ ਚੀਜ਼ ਦੇ ਆਜਮ ਪਾਕਾ ਸਿੰਘ ਰਾਜਗੁਰੂ ਸੁਖਦੇਵ ਸੁਖਦੇਵ ਜੀ ਦੀ ਜਨਮ ਸਥਲੀ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਸ਼ਹੀਦ ਦਿਵਸ ਤੇ ਉਹਨਾਂ ਦੇ ਹਵਲ ਜਗ ਲਈ ਪੂਰਨ ਹੋਤੀ ਕਰਦੇ ਹਾਂ ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ ਪਰ ਮੈਂ ਦੱਸਣਾ ਚਾਹਨਾ ਹੈ ਕਈ ਸਰਕਾਰਾਂ ਆਈਆਂ ਕਈ ਚਲੇ ਗਈਆਂ ਪਰ ਸ਼ਹੀਦ ਸੁਖਦੇਵ ਤੇ ਪਰ ਨਾਲ ਬੜਾ ਸੋਤੇਲਾ ਬਵਾਹਰ ਹੋ ਰਿਹਾ ਮੈਂ ਅੱਜ ਦਾ ਨਹੀਂ ਦੇਖ ਰਿਹਾ ਮੈਨੂੰ ਵੀ 35 40 ਸਾਲ ਹੋ ਗਏ ਆਪਣੇ ਬਜ਼ੁਰਗਾਂ ਨਾਲ ਸਾਡੇ ਪਹਿਲੇ ਬਜ਼ੁਰਗ ਲੜਦੇ ਰਹੇ ਆ ਅੱਜ ਕਈ ਸਰਕਾਰਾਂ ਆਈਆਂ ਕਈ ਚਲੇ ਗਈਆਂ ਅੱਜ ਭਗਵਾਨ ਤੁਮਾਨ ਜੀ 2 ਸਾਲ ਦੇ ਉੱਪਰ ਕਰੀਬ ਹੋ ਗਏ ਐ ਸੀਐਮ ਪੰਜਾਬ ਬਣਿਆ ਨੂੰ ਸਾਨੂੰ ਬੜੀ ਉਮੀਦ ਸੀ ਕਿ ਉਹਨਾਂ ਨੇ ਸੌ ਆ ਕੇ ਚੱਕੀ ਐ ਖਟਕਟ ਕਲਾਪਾਗਤ ਸਿੰਘ ਦੇ ਜਨਮ ਸਥਾਨ ਤੇ ਬੜੀ ਖੁਸ਼ੀ ਦੀ ਗੱਲ ਸੀ ਕਿ ਉਹਨਾਂ ਨੇ ਇੱਕ ਐਸੇ ਸੂਰਮੇ ਦੇ ਜਾ ਕੇ ਸੌ ਚੱਕੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਖੁਰਵਾਨ ਕਰਦੀ ਪਰ ਉੱਥੇ ਦੋ ਤਿੰਨ ਗੱਲਾਂ ਦੇ ਵਿੱਚ ਉਹ ਇਸ ਤਰ੍ਹਾਂ ਦੇ ਕਰ ਗਏ कि ਉਸ ਦਿਨ ਉਹਨਾਂ ਨੇ ਛੁੱਟੀ ਦਾ ਐਲਾਨ ਕਰਤਾ ਭਗਤ ਸਿੰਘ ਦੀ ਜਿਹੜਾ ਜਨਮ ਦਿਨ 28 ਸਤੰਬਰ ਨੂੰ ਹੁੰਦਾ 28 ਸਤੰਬਰ ਨੂੰ ਅਸੀਂ ਉਹ ਮਾਮਲਾ ਤਾਜੀ ਅੱਜ ਉਸ ਗੱਲ ਨੂੰ 2 ਸਾਲ ਹੋਣ ਲੱਗੇ ਐ ਨੈਕਸਟ ਦੂਸਰਾ ਸਾਲ ਆ ਗਿਆ ਖੜਕਟ ਕਲਾ ਦੇ ਵਿੱਚ ਉਹਨਾਂ ਨੂੰ ਮੈਂ ਇੱਕ ਮੋਰੰਡਮ ਦਿੱਤਾ ਸੀ ਕਿ ਕੁਝ ਹੈਗੀਆਂ ਤਕਲੀਫਾਂ ਜਿਹੜੀਆਂ ਸੀ ਸੁਖਦੇਵ ਤੇ ਉੱਪਰ ਦੇ ਘਰ ਨੂੰ ਹੈਗੀਆਂ ਪਰ ਉਹਨਾਂ ਨੇ ਕੋਈ ਨਹੀਂ ਸੁਣੀ 2 ਸਾਲ ਦੇ ਹੋ ਗਏ 2 ਸਾਲ ਚ ਕੁਝ ਨਹੀਂ ਸੁਣਿਆ ਗਿਆ ਸਰ ਤੁਹਾਡੇ ਵੱਲੋਂ ਬਾਰ-ਬਾਰ ਪ੍ਰੋਟੈਸਟ ਕਈ ਜਗ੍ਹਾ ਮੰਗਿਆ ਕੀਤੀਆਂ ਗਈਆਂ 40 ਗੱਜ ਜਗ੍ਹਾ ਲਈ ਬਾਰ ਰਸਤਾ ਖੋਲਣ ਲਈ ਮੰਗ ਲਈ ਲੇਕਿਨ ਉਹੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਉਹ ਇਸ ਕਰਕੇ ਮੰਗੀਆਂ ਜੀ ਕਿ ਜਿਹੜੇ ਲੋਕ ਮਨਿਸਟਰ ਵੀ ਸੈਂਟਰ ਤੋਂ ਆਉਂਦੇ ਸੀ ਪੰਜਾਬ ਦੇ ਮਨਿਸਟਰ ਆਉਂਦੇ ਸੀ ਹੋਰ ਬੜੇ ਯੋਧਾ ਇੱਥੇ ਆਉਂਦੇ ਸੀ ਮੱਥਾ ਟੇਕਣ ਔਰ ਪੀ ਐਚ ਖਾਸ ਕਰਕੇ ਕਾਲਜ ਦੇ ਜਿਹੜੇ ਪੱਛੇ ਪੀ ਐਚ ਡੀ ਕਰਨਾ ਆਉਂਦੇ ਸੀ ਕਈ ਸਟੇਟਾਂ ਤੋਂ ਆਉਂਦੇ ਸੀ ਉਹਨਾਂ ਨੂੰ ਜਗ੍ਹਾ ਨਹੀਂ ਲੱਭਦੀ ਸੀ ਉਹ ਫਿਰ ਸਾਨੂੰ ਫੋਨ ਕਰਕੇ ਪੁੱਛਦੇ ਸੀ ਉਹਨੂੰ ਲਾ ਕੇ ਆਉਣਾ ਪੈਂਦਾ ਇਸੇ ਕਰਕੇ ਅਸੀਂ ਸ਼ਾਰਟੈਸਟ ਰਸਤਾ ਚੌੜੇ ਬਿਆਰ ਤੋਂ ਮੰਗਿਆ ਸੀ ਜਿਹੜੀ ਕਿ 40 ਗ੍ਰੇਜ ਦਾ ਏਰੀਆ ਹੈ ਉਹ ਸਰਕਾਰਾਂ 에어ਪੋਰਟ ਲਈ ਜਮੀਨਾ ਕਵਰ ਕਰ ਰਹੀ ਹੈ ਕਿੰਨੀਆਂ ਜਮੀਨਾ ਕਵਰ ਲਈਆਂ ਇਹ ਤਾਂ 40 ਗਾ ਜਗ੍ਹਾ ਹੀ ਕੁਝ ਨਹੀਂ ਉਹਨਾਂ ਲਈ ਕਿ 50 ਨੇ ਲਾਈ ਕਿ ਕਰੋੜ ਰੁਪਏ ਲੱਗ ਜਾਗਾ ਜਦੋਂ ਉਹ ਸਾਫ਼ ਨਾ ਕਰਦਨ ਕਿ ਇਸ ਚੀਜ਼ ਸੁਖਦੇਵ ਥਾਪ ਲਈ ਅਸੀਂ ਕੁਝ ਨਹੀਂ ਕਰ ਸਕਦੇ ਸਾਡੀ ਹਿੰਮਤ ਹੋਏਗੀ ਸਾਡੇ ਸ਼ਹਿਰ ਦੇ ਇੰਡਸਟਰੀ ਲੋ ਹੋਰ ਜਿਹੜੇ ਹੈਗੇ ਸਾਪਰ ਬਰਾਜ ਲੈ ਲੋ ਇਕੱਠਾ ਹੋ ਪੈਸੇ ਕਰਕੇ ਅਸੀਂ ਇਹਨੂੰ ਜਮੀਨ ਖਰੀਦੇ ਇੱਕ ਵਾਰੀ ਨਾ ਕਰ ਦਨ ਫਿਰ ਸਾਡੇ ਇਸ਼ਤਿਹਾਰਾਂ ਦੇ ਨਾਂ ਨਾ ਦੇਣ ਕੱਲਾ ਭਗਤ ਸਿੰਘ ਰਾਜਗੁਰੂ ਦੇ ਦਨ ਸੁਖਦੇਵ ਦਾ ਨਾਂ ਨਾ ਦੇਣ ਕਿਉਂਕਿ ਉਹਨੇ ਸ਼ਹਾਦਤ ਨਹੀਂ ਦਿੱਤੀ ਕਿ ਉਹ ਹਿੰਦੂ ਇਸ ਕਰਕੇ ਬੋਰਡ ਬੈਂਕ ਦੀ ਰਾਜਨੀਤੀ ਹੈ ਜੀ ਇਹ ਬੋਰਡ ਮੈਨੂੰ ਅੱਜ ਲੜਦੇ ਨੇ ਕਿੰਨੇ ਸਾਲ ਹੋ ਗਏ ਪਰ ਇਸ ਜਿਆਦਾ ਕੋਈ ਨਹੀਂ 2000 ਲੱਗਦਾ ਪਿਛਲੀਆਂ ਸਰਕਾਰਾਂ ਵਾਲੇ ਦਾ ਮੰਨ ਕਰ ਰਹੇ ਹੋ ਕਿ ਆ ਸਰਕਾਰ ਤੋਂ ਆਸ ਹੈ ਜਾਂ ਨਹੀਂ ਹੈ ਮੈਂ ਦੱਸਣਾ ਚਾਹੁੰਦਾ ਕਿ 2018 ਦੇ ਵਿੱਚ 1 ਕਰੋੜ ਰੁਪਇਆ ਕੈਪਟਨ ਸਾਹਿਬ ਪਾਸ ਕਰ ਗਿਆ ਸੀ ਬਾਦਲ ਸਾਹਿਬ ਬਲੇ ਮਨਪ੍ਰੀਤ ਬਾਦਲ ਜੀ ਕਰੋੜ ਰੁਪਏ ਪਾਸ ਕਰ ਗਿਆ ਉਹ ਕਿਤਾਬਾਂ 'ਚ ਰਹਿ ਗਿਆ ਜਿਹੜਾ ਕਿ 18 ਦੇ ਵਿੱਚ ਕੈਪਟਨ ਸਾਹਿਬ ਪਾਸ ਕਰ ਗਿਆ ਸੀ ਉਹ 21 ਦੇ ਵਿੱਚ ਉਹ ਵੀ ਸਾਡੀ ਇੱਥੇ ਧਰਨੇ ਦੇਣ ਤੋਂ ਬਾਅਦ ਜੋ 50 ਲੱਖ ਰੁਪਇਆ ਕੈਪਟਨ ਸਾਹਿਬ ਨੇ ਡੀਸੀ ਸਾਹਿਬ ਕੋ ਭੇਜਿਆ ਉਹ ਕਹਿੰਦੇ ਜੀ ਲਾ ਲਓ ਡੀਸੀ ਸਾਹਿਬ ਨੂੰ ਅਸੀਂ ਕਹਤਾਂ ਤੁਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਦੇ ਦਿਓ ਉਹ ਜਿਸ ਸਾਹਿਬ ਦਾ ਸਾਡੀ ਨਿਗਰਾਨੀ ਜੀ ਰਹੇ ਕਿਉਂਕਿ ਇੱਥੇ ਪਹਿਲਾਂ ਅੰਗਰੇਜ਼ ਸਰਕਾਰ ਤਾਲੇ ਚ ਰਹੇ ਆ ਸੁਖਦੇਵ ਜੀ ਫਿਰ 2011 ਦੇ ਵਿੱਚ ਇੱਥੇ ਤਾਲਾ ਲਾਤਾ ਗਿਆ ਸੀ ਅਸੀਂ ਕਿਹਾ ਜੀ ਇਹ ਅੰਗਰੇਜ਼ ਸਰਕਾਰ ਜਿਹੜੀ ਹੈਗੀ ਹੈ ਇੱਥੇ ਵੀ ਤਾਲੇ ਚ ਅੰਦਰ ਰਹਿਣਗੇ ਇਸ ਕਰਕੇ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਭਗਤ ਸਿੰਘ ਰਾਜਗੁਰੂ ਸੁਖਦੇਵ ਇੱਕ ਜਿਸਮ ਤਿੰਨ ਜਿਸਮ ਇੱਕ ਜਾਣ ਸੀ ਉਹਨਾਂ ਨੂੰ ਸਤੇਲਾ ਵਿਵਾਰ ਨਾ ਕਰੋ ਇਹ ਚਾਲੀ ਕਾ ਜਗ੍ਹਾ ਕੁਝ ਨਹੀਂ ਹੁੰਦੀ ਚਾਲੀ ਗੇ ਜਗਾ ਪ੍ਰਕਾਰ ਕਰ ਲਈ ਆਪਾਂ ਕਰ ਸਕਦੇ ਹਾਂ ਜੀ ਸਰਕਾਰ ਨੂੰ ਇਹ ਅਹਿਸਾਸ ਸੀ ਕਿਉਂਕਿ ਸੋਂ ਉੱਥੇ ਚੱਕੀ ਸੀ ਸਾਨੂੰ ਸੀਧਾ ਦੇ ਪ੍ਰਤੀ ਭਗਵੰਤ ਮਾਨ ਜੀ ਦੇ ਕੋਲ ਬੜੀ ਆਸ ਸੀ ਕਿ ਇਹ ਜਾ ਕੇ ਸ਼ੀਸ਼ੁਕਦੇਵ ਲਾਲ ਜੀ ਕੰਮ ਕਰਨਗੇ ਪਰ ਆ ਭੁਖੜਤਾ ਰੱਖਣ ਤੋਂ ਬਾਅਦ ਕੱਲੋਂ ਸਾਨੂੰ ਡੀਸੀ ਨੇ ਸ਼ਵਾਸ਼ਨ ਦਿੱਤਾ ਸੀਪੀ ਨੇ ਸ਼ਵਾਸ਼ਨ ਦਿੱਤਾ ਕਿ ਅਸੀਂ ਇਸ ਜਲਦ ਤੋਂ ਜਲ ਇਹਦਾ ਕੰਮ ਕਰਾਵਾਂਗੇ ਔਰ ਰਸਤੇ ਦੀ ਵੀ ਕਰਾਵਾਂਗੇ ਹੋਰ ਜਿਹੜੀਆਂ ਇਹਨਾਂ ਦੀਆਂ ਮੰਗਾਂ ਤੁਹਾਡੀਆਂ ਅਸੀਂ ਪੂਰਾ ਕਰਾਂਗੇ ਸਾਨੂੰ ਦੇਖਦੇ ਹਾਂ ਉਮੀਦ ਹੈਗੀ ਹੈ ਸਾਨੂੰ ਕਿ ਜੇ ਹੋ ਸਕਦਾ ਨਾ ਜੋ ਹੋਇਆ ਤੇ ਅਸੀਂ 23 ਮਾਰਚ ਨੂੰ ਇਹ ਹਵਨ ਜਗਤ ਤੋਂ ਬਾਅਦ ਅਸੀਂ ਭੁਖੜਤਾ ਰੱਖੀ ਦੀ ਸੀ ਉਹਦੀ ਉਹਨਾਂ ਦੀ ਕੋਠੀ ਦੇ ਬਾਹਰ ਚੰਡੀਗੜ੍ਹ ਪਰ ਸਾਨੂੰ ਉੱਥੋਂ ਫੋਨ ਆ ਗਿਆ ਕਿ ਤੁਹਾਡੀ ਮੀਟਿੰਗ ਡੀਸੀ ਸਾਹਿਬ ਨਾਲ ਹੋਊਗੀ ਜੋ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਦੇਖ ਲੈਣੇ 2-4 ਚੈਨ ਨੇ ਕਿਉਂਕਿ 15 ਮਈ ਨੂੰ ਜਨਮ ਦਿਨ ਹੈ ਅਸੀਂ 15 ਮਈ ਨੂੰ ਜਨਮ ਦਿਨ ਵਾਲੇ ਦਿਨ ਅਸੀਂ ਉਪਰਾਲਾ ਬਹੁਤ ਇੱਥੇ ਕੈਂਪ ਲਗਦੇ ਆ ਮੈਡੀਕਲ ਕੈਂਪ ਆਈ ਕੈਂਪ ਬਲੱਡ ਕੈਂਪ ਅਸੀਂ 6 ਕੈਂਪ ਲਗਾਈਦੇ ਆ ਤਾਂ ਕਿ ਬੱਚੇ ਇੱਥੇ ਸਕੂਲਾਂ ਦੇ ਬੱਚੇ ਆਂਦੇ ਹਨ ਉਹਨਾਂ ਨੂੰ ਅਭਿਅਤ ਕਰਾਣ ਲਈ ਇੱਥੇ 23 15 ਮਈ ਨੂੰ ਜਨਮ ਦਿਨ ਤੇ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ ਮੈਂ ਫਿਰ ਅਪੀਲ ਕਰਦਾ ਹਾਂ ਸੀਐਮ ਪੰਜਾਬ ਨੂੰ ਔਰ ਸੈਂਟਰ ਸਰਕਾਰ ਨੂੰ ਇੱਕ ਸਟੇਸ਼ਨ ਦੀ ਮੰਗ ਰੱਖੀ ਸੀ ਕਿ ਉਹਦਾ ਨਾਂ ਸੀ ਸੁਖਦੇਵ ਠੱਪਰ ਦੇ ਨਾਂ ਰੱਖਿਆ ਜਾਵੇ ਪਰ 92 ਐਮਐਲਏ ਨੂੰ ਚਿੱਠੀਆਂ ਭੱਜੀਆਂ ਉਸ ਤੋਂ ਬਾਅਦ 200 ਐਮਐਲਏ ਐਮਪੀਜ਼ ਨੂੰ ਚਿੱਠੀਆਂ ਭੇਜਦੀਆਂ ਕਿ ਇਹਦਾ ਨਾਂ ਤੁਸੀਂ ਰეკਮੈਂਡ ਕਰੋ ਸੈਂਟਰ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ ਸਰਕਾਰ ਰეკਮੈਂਡ ਕਰੇ ਤਾਂ ਅਸੀਂ ਇਹਦੇ ਬਾਰੇ ਸੋਚਾਂਗੇ ਪਰ ਉਹਨਾਂ ਵੱਲੋਂ ਕੋਈ ਨਹੀਂ ਅਜ 2 ਮਹੀਨੇ ਹੋ ਗਏ ਹਜੇ ਤੱਕ ਕੋਈ ਉਹਨਾਂ ਵੱਲੋਂ ਕੋਈ ਇੰਫੀਡੇਸ਼ਨ ਨਹੀਂ ਆਈ ਤਾਂ ਕਿ ਅਸੀਂ ਸ਼ਹੀਦ ਸੁਖਦੇਵ ਦਾ ਨਾਮ ਜਿਹੜਾ ਸਟੇਸ਼ਨ ਦਾ ਰੱਖ ਸਕੀ ਜੈ ਜੀ ਮੌਜੂਦਾ ਸਰਕਾਰ ਦਾ ਕੋਈ ਵਿਧਾਇਕ ਜਾਂ ਮੰਤਰੀ ਤੁਹਾਡੇ ਕੋਲ ਇੱਥੇ ਪਹੁੰਚਿਆ ਜੀ ਇੱਥੇ ਜੀ ਆਏ ਸੀ ਕੁਲਵੰਤ ਸਿੰਘ ਸਿੱਧੂ ਆਏ ਸੀ ਐਮਐਲਏ ਜਿਹੜੇ ਹੈਗੇ ਆ ਉਹ ਆਪਣੇ ਹਵਨ ਜਗ ਦੇ ਵਿੱਚ ਪੂਰਨauti ਦਿੱਤੀ ਉਸ ਤੋਂ ਬਾਅਦ ਸਾਡੇ ਸ਼ਹਿਰ ਦੇ ਪਤੰਦੇ ਸੱਜਣ ਇੱਥੇ ਆਂਦੇ ਆ ਸਾਡੇ ਨਾਲ ਹਵਨ ਜਗ ਦੇ ਵਿੱਚ ਪੂਰਨauti ਦਿੰਦੇ ਆ ਹੁਣ ਵਿਧਾਇਕ ਪੁਰਵ ਵਿਧਾਇਕ ਐਮਐਲਏ ਸੰਜੇ ਤਲਵਾਰ ਵੀ ਜੀ ਆਏ ਆ ਉਹ ਵੀ ਆਪਣੇ ਨਾਮ ਅਸਤ ਤੋਂ ਲਈ ਆਏ ਆ ਉਹਨਾਂ ਨੇ ਵੀ ਹਵਨ ਜਗ ਚ ਪੂਰਨauti ਅਸੀਂ ਢਾਲ ਕੇ ਉਹ ਉਹ ਆਪਣੇ ਸੇਵਾ ਲੈ ਕੇ ਕਰਨਗੇ ਜੈ ਹਿੰਦ